ਹੁਣ ਸਿੰਧੀ ਜੱਜ ਜਿਹੜਾ ਸੀ, ਉਹਦੇ ਮਨ 'ਚ ਤੇ ਮੈਂ ਤੇ ਬਾਬੇ ਨਾਨਕ ਦੇ ਘਰ ਆਇਆ, ਜਿੱਥੇ ਰੱਬ ਵੀ ਪਰਮੇਸ਼ਰ ਦਾ ਰੂਪ ਹੈ ਗੁਰੂ ਨਾਨਕ ਸਾਹਿਬ, ਤੇ ਉਸ ਜਗ੍ਹਾ ਤੇ ਮੈਂ ਪਹੁੰਚਿਆ। ਉਹਨੂੰ ਥੋੜ੍ਹਾ ਪਤਾ ਸੀ ਵੀ ਇੱਥੇ ਮਤਲਬ ਕਿੰਨੇ ਹੈਵਾਨ ਬੰਦੇ ਇਸ ਸਥਾਨ ਤੇ ਰਹਿ ਰਹੇ ਨੇ। ਉਹਨੇ ਆਪਣੀ 13 ਸਾਲਾਂ ਦੀ ਧੀ ਉਸ ਸੇਵਾਦਾਰ ਦੇ ਨਾਲ ਭੇਜ ਦਿੱਤੀ ਵੀ ਤੂੰ ਬੇਟਾ ਜਾ ਕੇ ਬਾਬਾ ਜੀ ਕੋਲੋਂ ਤੇਲ, ਰੂੰ ਦੀ ਵੱਟੀ, ਦੀਵਾ ਲੈ ਆ। ਹੁਣ ਉਹਨਾਂ ਨੂੰ ਤਾਂ ਚਾਅ ਚੜ੍ਹ ਗਿਆ। ਉਹਨਾਂ ਜਾ ਕੇ ਉਸ ਬੱਚੀ ਦੀ ਇੱਜ਼ਤ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ। 10-15 ਮਿੰਟ, 20 ਮਿੰਟ ਉਡੀਕਣ ਤੋਂ ਬਾਅਦ ਮਾਂ ਜਿਹੜੀ ਸੀ ਉਹਦੀ, ਸਿੰਧੀ ਜੱਜ ਦੀ ਪਤਨੀ ਸੀ। ਇਹ ਕਿਤਾਬ ਪੜ੍ਹਿਓ ਨਨਕਾਣਾ ਸਾਹਿਬ ਦਾ ਸਾਕਾ, ਉਹ 'ਚ ਸਾਰੀਆਂ ਗੱਲਾਂ ਲਿਖੀਆਂ ਹੋਈਆਂ ਨੇ। ਹੁਣ ਤਾਂ ਕਈ ਕਿਤਾਬਾਂ ਲਿਖ ਚੁੱਕੇ ਆ, ਕਈ ਕਈ ਵਿਦਵਾਨਾਂ ਨੇ ਕਿਤਾਬਾਂ ਲਿਖ ਦਿੱਤੀਆਂ ਵੀ ਉਸ ਸਮੇਂ ਹਾਲਾਤ ਕਿੱਦਾਂ ਦੇ ਸੀ। ਪਤਨੀ ਨੇ ਜਦੋਂ ਕਿਹਾ ਵੀ ਤੁਸੀਂ, ਬੇਟੀ ਆਪਣੀ ਕਾਫੀ ਦੇਰ ਦੀ ਆਈ ਨਹੀਂ, ਤੁਸੀਂ ਜਾਓ। ਹੁਣ ਜਦੋਂ ਤੱਕ ਜੱਜ ਜਾਂਦਾ, ਉਦੋਂ ਤੱਕ ਉਹ ਕੁਕਰਮ ਕਰ ਚੁੱਕੇ ਸੀ ਜਿਹੜੇ ਮਹੰਤ ਨਰੈਣੂ ਦੇ ਗੁੰਡੇ ਸੀ। ਹੁਣ ਬਾਪ ਵਿਚਾਰਾ ਬਾਹਰੋਂ ਦਰਵਾਜ਼ਾ ਭੰਨਦਾ ਹੈ, ਧੀ ਅੰਦਰੋਂ ਕੁਰਲਾਉਂਦੀ ਹੈ। ਜਦੋਂ ਦਰਵਾਜ਼ਾ ਖੋਲ੍ਹਿਆ, ਪਾਪੀਆਂ ਨੇ ਇੱਕ ਸ਼ਬਦ ਬੋਲਿਆ ਸਿੰਧੀ ਜੱਜ ਨੂੰ, ਜੇ ਇਹ ਘਟਨਾ ਬਾਹਰ ਜਾ ਕੇ ਕਿਸੇ ਨੂੰ ਦੱਸੀ, ਤੁਹਾਨੂੰ ਚੌਂ ਜਾਣਿਆਂ ਨੂੰ ਇੱਥੇ ਵੱਢ ਕੇ ਖਤਮ ਕੀਤਾ ਜਾਏਗਾ। ਰਾਤ ਰਹਿਣ ਲਈ ਆਇਆ ਸੀ ਨਾ ਸਿੰਧੀ ਜੱਜ। ਹੁਣ ਅੰਦਾਜ਼ਾ ਲਾਇਓ, ਉੱਥੋਂ ਅੱਧੀ ਰਾਤ ਹੀ ਆਪਣੀ ਧੀ ਨੂੰ ਤੇ ਆਪਣੀ ਪਤਨੀ ਤੇ ਆਪਣੇ ਬੇਟੇ ਨੂੰ ਲੈ ਕੇ ਉੱਥੋਂ ਤੁਰ ਪਿਆ ਨਨਕਾਣਾ ਸਾਹਿਬ ਤੋਂ, ਜਿੱਥੇ ਸਾਕਾ ਵਾਪਰਦਾ ਹੈ। ਆਪਣੀ ਧੀ ਨੂੰ ਸਿੰਧੀ ਜੱਜ ਆਂਹਦਾ, ਪੁੱਤ, ਇਹ ਜਾ ਕੇ ਬਾਹਰ ਕਿਸੇ ਨੂੰ ਦੱਸਣਾ ਨਹੀਂ ਆਪਾਂ, ਸਾਡੇ ਨਾਲ ਐਸਾ ਹੋਇਆ ਹੈ। ਪਰ ਧੀ ਸੀ ਨਾ, 13 ਸਾਲਾਂ ਦੀ ਬੱਚੀ ਸੀ, ਕਿਉਂਕਿ ਉਹ ਤੇ ਆਪਣੇ ਪਿਓ ਕੋਲੋਂ ਗੁਰੂ ਨਾਨਕ ਸਾਹਿਬ ਦੇ ਘਰ ਦੀ ਤਾਰੀਫ ਸੁਣਦੀ ਆਈ ਸੀ, ਵਡਿਆਈ ਸੁਣਦੀ ਆਈ ਸੀ। ਉਹ ਤੇ ਅੰਦਰੋਂ ਆਈ ਸੀ ਵੀ ਸ਼ਰਧਾ ਵਿਸ਼ਵਾਸ ਨਾਲ। ਜਦੋਂ ਰੇਲਵੇ ਸਟੇਸ਼ਨ ਤੇ ਪਹੁੰਚੇ ਨਾ ਚਾਰੇ ਜਾਣੇ ਹੀ, ਦੋਨੋਂ ਭੈਣ ਭਰਾ, ਨਾਲ ਉਹਦੀ ਮਾਂ, ਉਹਦਾ ਬਾਪ, ਧੀ ਨੇ ਨਾ ਆਪਣੇ ਪਿਓ ਦਾ ਹੱਥ ਛੁਡਾ ਕੇ ਇਦਾਂ, ਪਿਓ ਨੇ ਨਾਲ ਹੱਥ ਫੜਿਆ ਸੀ ਆਪਣੀ ਧੀ ਦਾ, ਤੇ ਸਾਹਮਣੇ ਦੋ ਗਾਤਰੇ ਵਾਲੇ ਵੀਰ ਸਿੱਖ ਰੇਲਵੇ ਸਟੇਸ਼ਨ ਤੇ ਤੁਰੇ ਆ ਰਹੇ ਹੋਣਗੇ। ਭੱਜ ਕੇ ਜਾ ਕੇ ਉਹਦੇ ਗਾਤਰੇ ਨੂੰ ਹੱਥ ਪਾ ਕੇ ਨਾ, 13 ਸਾਲਾਂ ਦੀ ਧੀ ਪਤਾ ਕੀ ਆਂਹਦੀ ਉੱਚੀ ਦੇਣੀ, ਤੁਸੀਂ ਗੁਰੂ ਨਾਨਕ ਸਾਹਿਬ ਦੇ ਸਿੱਖ ਹੋ? ਕਹਿੰਦੇ ਹਾਂ। ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ? ਕਹਿੰਦੇ ਹਾਂ। ਜਾਓ, ਜਾ ਕੇ ਗੁਰੂ ਨਾਨਕ ਸਾਹਿਬ ਦੇ ਉਸ ਸਥਾਨ ਨੂੰ ਵੇਖੋ ਜਿੱਥੇ ਮੈਂ ਇੱਜ਼ਤ ਨਾਲ ਆਈ ਸੀ, ਅੱਜ ਆਪਣੀ ਇੱਜ਼ਤ ਲੁਟਾ ਕੇ ਜਾ ਰਹੀ ਹਾਂ। ਤੁਹਾਡਾ ਸਥਾਨ ਗੁਲਾਮ ਹੋ ਚੁੱਕਾ ਹੈ, ਤੁਹਾਡੇ ਸਥਾਨ ਤੇ ਗੁੰਡਿਆਂ ਦਾ ਕਬਜ਼ਾ। ਉਹ 13 ਸਾਲਾਂ ਦੀ ਧੀ ਨੇ ਅੰਮ੍ਰਿਤਧਾਰੀ ਸਿੱਖਾਂ ਦੇ ਅੰਦਰ ਨੂੰ ਹਲੂਣ ਕੇ ਰੱਖ ਦਿੱਤਾ। ਇਹ ਗੁਰੂ ਕੇ ਪਿਆਰੇ ਦੋਨੋਂ ਸਿੱਖ ਜਾਂਦੇ ਨੇ, ਸਰਦਾਰ ਤੇਜਾ ਸਿੰਘ ਜੀ ਭੁੱਚਰ, ਕਰਤਾਰ ਸਿੰਘ ਜੀ ਝੱਬਰ, ਸਰਦਾਰ ਵਰਿਆਮ ਸਿੰਘ ਜੀ, ਸਰਦਾਰ ਟਹਿਲ ਸਿੰਘ ਜੀ, ਭਾਈ ਲਛਮਣ ਸਿੰਘ ਜੀ ਧਾਰੋਵਾਲੀਆ, ਅਨੇਕਾਂ ਗੁਰੂ ਕੇ ਪਿਆਰੇ ਹੋਰ ਵੀ ਸਿੱਖ ਨੇ, ਜਿਨ੍ਹਾਂ 'ਚ ਮੀਟਿੰਗਾਂ ਹੋਈਆਂ, ਸਲਾਹਾਂ ਹੋਈਆਂ ਵੀ ਇੰਨੇ ਕੁਕਰਮ ਹੋਣ ਲੱਗ ਪਏ ਯਾਰ, ਇੱਥੋਂ ਤੱਕ ਹੱਦ ਵੱਧ ਗਈ ਵੀ ਸਾਡੀਆਂ ਧੀਆਂ, ਸਾਡੇ ਪਰਿਵਾਰ ਵੀ ਗੁਰੂ ਦੇ ਸਥਾਨ ਤੇ ਸੇਫ ਨਹੀਂ ਹੈਗੇ, ਖੂਨ ਖੌਲੇ ਉਹਨਾਂ ਦੇ।
ਆਤਮਾ ਝੰਜੋੜੀ ਗਈ ਉਹਨਾਂ ਦੀ। ਮੀਟਿੰਗਾਂ ਕੀਤੀਆਂ ਕਿ ਆਪਾਂ ਜਥਾ ਬਣਾ ਕੇ ਜਾਵਾਂਗੇ। ਫਿਰ ਤੁਰੇ ਸੀ ਗੁਰੂ ਕੇ ਪਿਆਰੇ ਸਿੱਖ। ਅੱਛਾ, ਉਹ ਤੋਂ ਪਹਿਲਾਂ ਇੱਕ ਮੀਟਿੰਗ ਰੱਖੀ ਗਈ 5 ਤੇ 6 ਮਾਰਚ ਦੀ। ਮਹੰਤ ਨੇ ਪੂਰੀ ਤਿਆਰੀ ਕੀਤੀ ਹੋਈ ਸੀ ਕਿ ਜੇ 5-6 ਮਾਰਚ ਨੂੰ ਆਪਾਂ ਮੀਟਿੰਗ ਕਰਦੇ ਹਾਂ, ਸਿੱਖ ਇਹਨਾਂ ਦੇ ਲੀਡਰ ਆਣ ਕੇ ਸਾਡੀ ਮੀਟਿੰਗ 'ਚ ਬਹਿੰਦੇ ਆ, ਆਪਾਂ ਮਿੱਟੀ ਦੇ ਤੇਲ ਦੇ ਪੀਪੇ ਭਰੇ ਹੋਏ ਨੇ, ਟਕੂਏ, ਗੜਾਸੇ, ਛਵੀਆਂ, ਬੰਦੂਕਾਂ, ਹਰ ਇੱਕ ਪ੍ਰਬੰਧ ਕੀਤਾ ਹੋਇਆ, ਇੱਕ ਵੀ ਆਗੂ ਜਿਉਂਦਾ ਨਹੀਂ ਛੱਡਣਾ ਆਪਾਂ ਇਹਨਾਂ ਦਾ। 5 ਤੇ 6 ਮਾਰਚ ਦੀ ਤਿਆਰੀ ਸੀ ਉਹਨਾਂ ਦੀ। ਵਿੱਚੋਂ ਸੂਹੀਏ ਨੇ ਜਾ ਕੇ ਇਹਨਾਂ ਸਿੱਖਾਂ ਨੂੰ ਦੱਸ ਦਿੱਤਾ ਕਿ ਉਹ ਤਿਆਰੀ 'ਚ ਬੈਠਾ ਹੈ, ਐਵੇਂ ਨਾ ਸੋਚਿਓ, ਮੀਟਿੰਗ ਦੀ ਤਿਆਰੀ 'ਚ ਬੈਠਾ ਹੈ, ਵੀ ਮੀਟਿੰਗ ਦੇ ਬਹਾਨੇ ਸੱਦ ਲੈਣਾ ਹੈ, ਜਿਉਂਦਾ ਇੱਕ ਨਹੀਂ ਛੱਡਣਾ। ਜਦੋਂ ਆਗੂ ਨਾ ਰਹੇ ਤੇ ਮਗਰੋਂ ਤੁਰਨ ਵਾਲਿਆਂ ਨੇ ਕੀ ਕਰ ਲੈਣਾ? ਜਦੋਂ ਆਗੂ ਖਤਮ ਕਰ ਦਿਓ ਤੇ ਪਿੱਛੇ ਤੁਰਨ ਵਾਲੇ ਦਾ ਤਾਂ ਮਨੋਬਲ ਡਿੱਗ ਹੀ ਪੈਂਦਾ। ਇੱਧਰ ਸਿੱਖਾਂ ਨੇ ਸਲਾਹ ਕਰ ਲਈ ਕਿ ਅਸੀਂ 5-6 ਮਾਰਚ ਤੋਂ ਪਹਿਲਾਂ ਕਬਜ਼ਾ ਲੈ ਲੈਣਾ ਹੈ ਤੇ ਕਬਜ਼ਾ ਲੈਣਾ ਸ਼ਾਂਤਮਈ। ਗੁਰੂ ਕੇ ਪਿਆਰੇ ਸਿੱਖ ਅਰਦਾਸਾਂ ਸੋਧ ਕੇ ਤੁਰ ਪਏ। ਭਾਈ ਲਛਮਣ ਸਿੰਘ ਧਾਰੋਵਾਲੀਆ, ਹੋਰ ਗੁਰੂ ਕੇ ਪਿਆਰੇ ਸਿੱਖ ਮੰਜ਼ਲਾਂ ਮਾਰਦੇ ਪਹੁੰਚ ਗਏ ਜੀ। ਮੈਂ ਜ਼ਿਆਦਾ ਡਿਟੇਲ 'ਚ ਨਾ ਜਾਵਾਂ, ਸਿਰਫ ਸੰਖੇਪ ਮਾਤਰ। 21 ਫਰਵਰੀ ਨੂੰ ਸਵੇਰੇ 5:45 ਵਜੇ ਉਹ ਪ੍ਰਵੇਸ਼ ਕਰਦੇ ਆ। ਸਰਦਾਰ ਲਛਮਣ ਸਿੰਘ ਜੀ ਧਾਰੋਵਾਲੀਆ ਮਹਾਰਾਜ ਦੀ ਤਾਬਿਆ ਬਹਿ ਜਾਂਦੇ ਜਾ ਕੇ, ਨਨਕਾਣਾ ਸਾਹਿਬ ਦੀ ਗੱਲ ਹੈ, ਤੇ ਆਸਾ ਦੀ ਵਾਰ ਦਾ ਪਾਠ ਸ਼ੁਰੂ ਕਰ ਦਿੰਦੇ ਆ। ਬਾਕੀ ਸਿੰਘ ਪਹਿਰੇ ਤੇ ਖਲੋ ਜਾਂਦੇ ਆ। ਉਧਰੋਂ ਮਹੰਤ ਨਰੈਣੂ ਆਪਣੀ ਚੁਬਾਰੇ ਤੇ ਸੀ, ਪੂਰੀ ਤਾਕਤ ਸੀ, ਉਹਨੇ ਗੋਲੀਆਂ ਚਲਾਈਆਂ, ਕੁਝ ਮਹਾਰਾਜ ਦੇ ਸਰੂਪ ਨੂੰ ਲੱਗੀਆਂ। ਹੁਣ ਆ ਗਏ ਆਪਣੀ ਆਈ ਤੇ ਟਕੂਏ ਗੜਾਸਿਆਂ ਨਾਲ ਵੱਢਣ ਲੱਗ ਪਏ। ਕਿਸੇ ਦੀ ਬਾਂਹ ਵੱਢਤੀ, ਕਿਸੇ ਦੀ ਅੱਖ ਕੱਢ ਦਿੱਤੀ, ਕਿਸੇ ਦੇ ਸਰੀਰ ਦੇ ਕਈ ਟੋਟੇ ਕਰਤੇ। ਭਾਈ ਲਛਮਣ ਸਿੰਘ ਧਾਰੋਵਾਲੀਏ ਨੂੰ ਜੰਡ ਨਾਲ ਬੰਨ੍ਹ ਕੇ ਕੇਸਾਂ ਵਾਲੇ ਬੰਨਿਓਂ ਅੱਗ ਲਾਈ ਗਈ ਸੀ। ਭਾਈ ਵਰਿਆਮ ਸਿੰਘ, ਜਦੋਂ ਆਪਾਂ ਹਿਸਟਰੀ ਪੜ੍ਹਦੇ ਹਾਂ, ਪਟਿਆਲੇ ਇਲਾਕੇ ਦਾ ਸਰਦਾਰ ਕੇਹਰ ਸਿੰਘ, ਉਹਦਾ ਛੋਟਾ ਬੇਟਾ ਇੱਕ ਅਲਮਾਰੀ ਦੇ ਵਿੱਚ ਅੰਦਰ ਵੜਿਆ ਸੀ। ਅਲਮਾਰੀ ਖੋਲ੍ਹ ਕੇ ਪਾਪੀਆਂ ਨੇ ਬਲਦੀ ਹੋਈ ਅੱਗ ਵਿੱਚ ਉਹਨੂੰ ਉੱਦਾਂ ਸੁੱਟ ਦਿੱਤਾ ਸੀ। 86, ਵੈਸੇ 150 ਸਿੱਖ ਨੇ ਸ਼ਹਾਦਤ ਦੇ ਜਾਮ ਪੀਤੇ ਸੀ, ਪਰ ਜਿਹੜੀ ਆਪਣੇ ਕੋਲ ਲਿਸਟ ਆਈ, 86 ਸਿੱਖ ਸੀ ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਮ ਆਉਂਦੇ ਨੇ ਵੀ ਇਹ ਕਿਹੜੇ ਪਿੰਡ ਦਾ ਸੀ, ਇਹਦੇ ਪਿਤਾ ਦਾ ਕੀ ਨਾਮ ਸੀ, ਇਹ ਕਿਹੜੇ ਜ਼ਿਲ੍ਹੇ ਦਾ ਸੀ। ਬਾਕੀਆਂ ਦੇ ਨਾਮ ਹੀ ਨਹੀਂ ਆਏ। ਕਿਤਾਬ ਦੇ ਮਗਰ ਉਹਨਾਂ ਦੀ ਪੂਰੀ ਹਿਸਟਰੀ ਲਿਖੀ ਹੋਈ ਹੈ। 86 ਸਿੰਘਾਂ ਨੇ ਸ਼ਹਾਦਤ ਦੇ ਜਾਮ ਪੀਤੇ ਨੇ। ਇਧਰੋਂ ਬੰਦੂਕਾਂ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ। ਪਿੱਛੋਂ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ ਕਿ ਤੁਸੀਂ ਨਾ ਜਾਓ, ਭਾਈ ਤੇਜਾ ਸਿੰਘ ਭੁੱਚਰ, ਕਰਤਾਰ ਸਿੰਘ ਜੀ ਝੱਬਰ, ਕਿ ਉਹਨਾਂ ਦਾ ਪ੍ਰਬੰਧ ਬੜਾ ਤਕੜਾ ਹੈ। ਪਰ ਭਾਈ ਲਛਮਣ ਸਿੰਘ ਉਹਨਾਂ ਨੇ ਇੱਕ ਪ੍ਰਣ ਕੀਤਾ ਸੀ, ਅਸੀਂ ਵਾਰ ਨਹੀਂ ਕਿਸੇ ਤੇ ਵੀ ਕਰਨਾ, ਸ਼ਾਂਤਮਈ ਜਾਣਾ ਹੈ, ਅਸੀਂ ਕੋਈ ਲੜਨ ਨਹੀਂ ਜਾਣਾ, ਕੋਈ ਅਸੀਂ ਕਿਸੇ ਤੇ ਹੱਥ ਨਹੀਂ ਚੱਕਣਾ। ਕਈ ਵਾਰੀ ਨਾ ਤੁਹਾਡੀ ਚੁੱਪ, ਤੁਹਾਡੀ ਸ਼ਾਂਤੀ ਵੀ ਹਕੂਮਤ ਦੀਆਂ ਜੜ੍ਹਾਂ ਹਿਲਾ ਦਿੰਦੀ ਆ। ਜਿਵੇਂ ਸਾਹਿਬਜ਼ਾਦਿਆਂ ਨੇ ਸ਼ਾਂਤਮਈ ਸ਼ਹਾਦਤ ਦੇ, ਲੜੇ ਥੋੜ੍ਹਾ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੀ ਗੜ੍ਹੀ 'ਚ ਲੜੇ ਆ, ਛੋਟੇ ਸਾਹਿਬਜ਼ਾਦੇ ਨੇ ਲੜਾਈ ਥੋੜ੍ਹਾ ਕੀਤੀ ਆ, ਉਹਨਾਂ ਨੂੰ ਤੇ ਕਚਹਿਰੀ 'ਚ ਪੇਸ਼ ਕੀਤਾ ਜਾਂਦਾ ਰਿਹਾ।
ਹੁਣ ਉਹ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਆ, ਸ਼ਾਂਤਮਈ ਆ, ਪਰ ਸ਼ਾਂਤਮਈ ਸ਼ਹਾਦਤ ਨੇ ਇੱਕ ਵਾਰ 6 ਸਾਲਾਂ ਬਾਅਦ 1704 ਚ ਸ਼ਹਾਦਤ ਦਾ ਜਾਮ ਪੀਤਾ। 1710 ਵਿੱਚ ਬੰਦਾ ਸਿੰਘ ਬਹਾਦਰ ਨੇ ਉਹਨਾਂ ਸਾਹਿਬਜ਼ਾਦਿਆਂ ਦਾ ਵਾਸਤਾ ਪਾ ਕੇ ਉਸੇ ਧਰਤੀ ਤੇ ਖਾਲਸੇ ਨਿਸ਼ਾਨ ਝੁਲਾ ਦਿੱਤਾ।